ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਦਰਾਂ ਜਨਵਰੀ ਤੱਕ ਦੇ ਮੌਸਮ ਦੀ। ਆਉਣ ਵਾਲੇ ਪੰਜ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ। ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ, ਜੋ ਅੰਕੜੇ ਮੌਸਮ ਵਿਭਾਗ ਦੇ ਨੇ ਉਹ ਕੀ ਕਹਿੰਦੇ ਨੇ, ਤੁਸੀਂ ਦੇਖ ਸਕਦੇ ਹੋ ਦਸ ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ ਆਉਣ ਵਾਲੇ ਪੰਜ ਛੇ ਦਿਨਾਂ ਦੀ, ਯਾਨੀ ਕਿ ਪੰਦਰਾਂ ਸੋਲਾਂ ਤਰੀਕ ਤੱਕ ਮੌਸਮ ਫਿਲਹਾਲ ਡਰਾਈ ਹੈ, ਸਾਫ਼ ਹੈ ਜੀ, ਅਤੇ ਕਿਤੇ ਵੀ ਕੋਈ ਤਬਦੀਲੀ ਵੱਡੇ ਪੱਧਰ 'ਤੇ ਫਿਲਹਾਲ ਮੌਸਮ ਦੇ ਵਿੱਚ ਨਜ਼ਰ ਨਹੀਂ ਆ ਰਹੀ। ਹਾਲਾਂਕਿ ਇੱਕ ਪੱਛਮੀ ਸਿਸਟਮ ਫਿਰ ਤੋਂ ਦਸਤਕ ਦੇਗਾ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਤਾਜ਼ਾ ਪੱਛਮੀ ਸਿਸਟਮ ਹੈ ਬਾਰਾਂ ਜਨਵਰੀ ਨੂੰ ਦਸਤਕ ਦੇਗਾ ਜੀ ਪਹਾੜਾਂ ਦੇ ਉੱਤੇ, ਅਤੇ ਇਹਦੇ ਸਦਕਾ ਜਿਹੜੀ ਹੈ ਬੱਦਲਵਾਈ ਬਣ ਸਕਦੀ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ। ਦੂਜੇ ਪਾਸੇ ਜੇਕਰ ਦੇਖੀਏ ਜੀ, Yellow ਅਲਰਟ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਸੋ ਆਉਣ ਵਾਲੇ ਜਿਹੜੇ ਚਾਰ ਪੰਜ ਦਿਨ ਹੋਣਗੇ, ਸੰਘਣੀ ਧੁੰਦ ਨੂੰ ਲੈ ਕੇ Yellow ਅਲਰਟ ਨੇ ਉਹ ਇਸੇ ਤਰ੍ਹਾਂ ਜਾਰੀ ਰਹਿਣਗੇ। ਸੰਘਣੀ ਧੁੰਦ ਤੋਂ ਜਿਹੜੀ ਹੈ ਰਾਹਤ ਮਿਲਣ ਦੀ ਕੋਈ ਉਮੀਦ ਫਿਲਹਾਲ ਨਜ਼ਰ ਨਹੀਂ ਆ ਰਹੀ, ਅਤੇ ਆਉਂਦੇ ਦਿਨਾਂ ਤੱਕ ਜਿਹੜੀ ਹੈ ਸੰਘਣੀ ਧੁੰਦ ਵਾਲੇ ਦਿਨ ਜਿਹੜੇ ਨੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਹਰਿਆਣੇ ਦੀ ਗੱਲ ਕਰੀਏ, ਚੰਡੀਗੜ੍ਹ ਦੀ, ਤੁਸੀਂ ਦੇਖ ਸਕਦੇ ਹੋ ਦੋਨਾਂ ਥਾਂ 'ਤੇ ਜਿਹੜਾ ਆ ਮੌਸਮ ਫਿਲਹਾਲ ਡਰਾਈ ਹੈ, ਸਾਫ਼ ਰਹੂਗਾ ਆਉਣ ਵਾਲੇ ਪੰਜ ਛੇ ਦਿਨਾਂ ਦੇ ਦੌਰਾਨ। ਦੂਜੇ ਪਾਸੇ ਔਰੇਂਜ ਅਲਰਟ ਅੱਜ ਜਾਰੀ ਕੀਤੇ ਗਏ ਸੀਗੇ ਜੀ ਹਰਿਆਣਾ, ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਨੂੰ ਲੈ ਕੇ, ਅਤੇ ਹੁਣ ਆਉਣ ਵਾਲੇ ਜਿਹੜੇ ਛੇ ਚਾਰ ਪੰਜ ਦਿਨ ਹੋਣਗੇ, ਸੰਘਣੀ ਧੁੰਦ ਨੂੰ ਲੈ ਕੇ ਜਿਹੜੇ ਨੇ Yellow ਅਲਰਟ ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਾਰੀ ਕਰ ਦਿੱਤੇ ਗਏ ਨੇ ਮੌਸਮ ਵਿਭਾਗ ਵੱਲੋਂ ਜੀ। ਸੋ ਕੁੱਲ ਮਿਲਾ ਕੇ ਜੀ ਮੌਸਮ ਫਿਲਹਾਲ ਸਾਫ਼ ਹੈ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ, ਅਤੇ Yellow ਅਲਰਟ ਨੇ ਜਿਹੜੇ ਉਹ ਫਿਲਹਾਲ ਜਾਰੀ ਕੀਤੇ ਗਏ ਨੇ, ਅਤੇ ਸੰਘਣੀ ਧੁੰਦ ਆਉਣ ਵਾਲੇ ਚਾਰ ਪੰਜ ਦਿਨਾਂ ਤੱਕ ਇਸੇ ਤਰ੍ਹਾਂ ਪੈਂਦੀ ਰਹੇਗੀ ਜੀ। ਸੋ ਇਹ ਸੀਗੀ ਜੀ ਆਉਣ ਵਾਲੇ ਪੰਜ ਛੇ ਦਿਨਾਂ ਦੀ ਮੌਸਮ ਅਪਡੇਟ। ਅਤੇ ਅੱਜ ਰਾਤ ਦੇ ਮੌਸਮ ਦੀ ਜੇਕਰ ਗੱਲ ਕਰੀਏ, ਮੌਸਮ ਫਿਲਹਾਲ ਬਿਲਕੁਲ ਸਾਫ਼ ਹੈ ਅਤੇ ਕਿਤੇ ਵੀ ਕੋਈ ਤਬਦੀਲੀ ਜਿਹੜੀ ਆ ਮੌਸਮ ਦੇ ਵਿੱਚ ਅੱਜ ਰਾਤ ਨਜ਼ਰ ਨਹੀਂ ਆਏਗੀ, ਅਤੇ ਸਵੇਰੇ ਜਿਹੜੀ ਆ ਤੁਹਾਨੂੰ ਸੰਘਣੀ ਧੁੰਦ ਵੇਖਣ ਨੂੰ ਮਿਲੇਗੀ। ਹਾਲਾਂਕਿ ਕੁਛ ਥਾਵਾਂ 'ਤੇ ਧੁੱਪ ਜਿਹੜੀ ਆ ਚੜ੍ਹਦੀ ਵਿਖਾਈ ਦੇਵੇਗੀ, ਅਤੇ ਖਾਸ ਕਰ ਮਾਲਵੇ ਦੇ ਖੇਤਰ ਅਤੇ ਦੁਆਬੇ ਦੇ ਕੁਛ ਖੇਤਰਾਂ ਦੇ ਵਿੱਚ ਤਿੱਖੀ ਧੁੱਪ ਜਿਹੜੀ ਆ ਕੱਲ੍ਹ ਕੁਛ ਥਾਵਾਂ 'ਤੇ ਚੜ੍ਹ ਸਕਦੀ ਹੈ, ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਜੀ ਧੁੰਦ ਜਿਹੜੀ ਆ ਛਾਈ ਰਹੇਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਇਜਾਜ਼ਤ ਦਿਓ, ਧੰਨਵਾਦ।